ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਠੰਡ ਤਾਂ ਜੀ ਅੱਜ ਵੀ ਬਹੁਤ ਹੈ, ਕੱਲ੍ਹ ਬਹੁਤ ਜ਼ਿਆਦਾ ਸੀ ਠੰਡ ਅਤੇ ਅੱਜ ਉਦੋਂ ਖੈਰ ਉਦੋਂ ਤਾਂ ਮਾੜਾ ਜਿਹਾ ਠੀਕ ਹੈ ਠੰਡ ਅੱਜ। ਵੀ ਦੇਖਦੇ ਹਾਂ ਅੱਜ ਆਪਾਂ ਸਪਰੇਅ ਕਰਦੇ ਹਾਂ ਕਣਕ 'ਤੇ, ਜੇ ਮੌਸਮ ਜਿਹਾ ਕੁਝ ਸਾਫ਼ ਲੱਗਿਆ, ਥੋੜ੍ਹੀ ਥੋੜ੍ਹੀ ਹਵਾ ਜਿਹੀ ਚੱਲਦੀ ਹੈ, ਜੇ ਵਧੀਆ ਜੀ ਧੁੱਪ ਲੱਗੀ ਤਾਂ ਸਪਰੇਅ ਕਰਦੇ ਹਾਂ ਕਣਕ 'ਤੇ। ਪਹਿਲਾਂ ਆਪਾਂ ਰੋਟੀ ਛਕ ਲਈਏ, ਰੋਟੀ ਛਕ ਕੇ ਚੱਲਦੇ ਹਾਂ ਖੇਤ ਨੂੰ। ਅਤੇ ਇੱਧਰ ਹੈਗੀ ਹੈ ਲੱਸੀ, ਮੱਖਣੀ। ਇਹਦੇ 'ਤੇ ਸਟੈਂਡ 'ਤੇ ਧਰ ਕੇ ਬਈ ਸੌਖਾ ਚੱਕਿਆ ਜਾਂਦਾ ਢੋਲਾ। ਪਾ ਕੇ ਪਾਣੀ ਇਹਦੇ 'ਤੇ ਧਰ ਕੇ ਪਾਣੀ ਪਾ ਲੈਂਦੇ ਹਾਂ ਅਤੇ ਸੌਖਾ ਚੱਕਿਆ ਜਾਂਦਾ, ਆਪਦੇ ਆਪ ਬੰਦਾ ਚੱਕ ਲੈਂਦਾ। ਅਤੇ ਰੋਜ਼ ਵੀ ਫਿਰਦੇ ਆ ਉਹ ਸਾਹਮਣੇ। ਠੀਕ ਆ। ਧੁੱਪ ਤੋਂ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਲੋਟ ਆਉਂਦਾ ਸੀ। ਅੱਜ ਧੁੱਪ ਲੱਗਣ ਨਾਲ ਹੀ ਸਭ ਆਪੋ ਆਪਦੇ ਕੰਮ ਲੱਗ ਗਏ, ਕੋਈ ਕੰਮ ਨਹੀਂ ਕਰਨ ਜੋਗੇ ਸੀ। ਹਰੇਕ ਆਪੋ ਆਪਦੇ ਅੰਦਰ ਵੜਿਆ ਬੈਠਾ ਸੀ। ਇਹ ਤਾਂ ਸੇਮੇ ਹੋਰੇ ਵੀ ਨਿਕਲਿਆ ਏ, ਸੇਮੇ ਹੋਰੇ ਵੀ ਨਿਕਲਿਆ ਏ। ਮੈਂ ਅੱਜ ਤਾਂ ਰੌਲਾ ਪਾਉਣ ਲੱਗ ਗਿਆ, ਅੱਜ ਤਾਂ ਪੂਰਾ ਧੁੱਪ ਜੀ ਨਿਕਲੇ ਹੀ ਨਾ।
ਪਹਿਲਾਂ ਇੱਕ ਦਿਨ ਧੁੱਪ ਨਿਕਲੀ ਸੀ, ਉਹਦੇ ਗੁੱਲੀ ਡੰਡੇ ਵਾਲੀ ਦਵਾਈ ਕਰੀ ਸੀ, ਮੁੜ ਕੇ ਧੁੱਪ ਨਹੀਂ ਨਿਕਲੀ, ਉਹਦੇ ਨਾਲ ਬਾਥੂ ਵਾਲੀ ਨਹੀਂ ਪਾਈ ਸੀ। ਅੱਜ ਬਾਥੂ ਵਾਲੀ ਪਾਈ ਹੈ ਇਕੱਲੀ, ਵੀ ਜ਼ਿਆਦੇ ਦਵਾਈਆਂ ਹੋਣ ਕਾਰਨ ਕਣਕ ਨੂੰ ਧੱਕਾ ਨਾ ਲੱਗੇ, ਇਸ ਕਰਕੇ ਇਕੱਲੀ ਗੁੱਲੀ ਡੰਡੇ ਵਾਲੀ ਕਰੀ ਸੀ, ਵੀ ਉਹ ਵੀ ਦੋ ਰਲਾ ਕੇ ਕਰੀਆਂ ਸੀ, ਕਣਕ ਦਾ ਨੁਕਸਾਨ ਨਾ ਹੋਵੇ ਕੋਈ। ਅੱਜ ਬਾਥੂ ਵਾਲੀ ਤੇ ਨਾਲ ਪਾਲਕ ਵਾਲੀ, ਉਹ ਵੀ ਦੋ ਰਲਾ ਕੇ ਕਰੀਆਂ। ਬਾਥੂ ਵੱਡਾ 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 ਹੋ ਗਿਆ ਬਾਥੂ। ਠੰਡ ਜੀ 'ਚ ਧੁੱਪ ਨਿਕਲੀ ਨਹੀਂ, ਅੱਜ ਸਵੇਰੇ ਛਿੜਕਦੇ ਛਿੜਕਦੇ ਵੀ ਧੁੱਪ ਨਿਕਲੂਗੀ ਛਿੜਕਾਂਗੇ, ਐਡਾ ਐਡਾ ਹੋ ਗਿਆ ਬਾਥੂ।
ਕੰਮ ਤਾਂ ਕਰਿਆ ਖੈਰ ਇਹਨੇ ਦਵਾਈ ਨੇ। ਦੂਜੇ ਦਿਨ ਤੋਂ ਧੁੱਪ ਨਹੀਂ ਲੱਗੀ ਨਾ ਨਾਲ, ਇਸ ਗੱਲ ਕਰਕੇ ਊਂ ਫਿਰ ਲੱਗਦਾ ਵੀ ਕੰਮ ਜਾ ਕਰਿਆ। ਪਹਿਲਾਂ ਤਾਂ ਬਾਹਲਾ ਉੱਤੋਂ ਦੀ ਸੀ ਗੁੱਲੀ ਡੰਡਾ, ਉਹ ਪਰਾਂ ਦੇਖੋ ਉਹ 'ਚ ਕਰੀ ਨਹੀਂ, ਉਹਦੇ ਦੇ ਉੱਤੋਂ ਦੀ ਦੀਂਦਾ, ਇਹਦੇ ਉੱਤੋਂ ਦੀ ਤਾਂ ਦਿਸਣੋਂ ਹਟ ਗਿਆ ਕਣਕ ਦੇ ਗੁੱਲੀ ਡੰਡਾ। ਇਸ ਤਰ੍ਹਾਂ ਵੀ ਐਂ ਉੱਤੋਂ ਦੀ ਤਾਂ ਦਿਸਣੋਂ ਹਟ ਗਿਆ, ਐਂ ਉਹ ਪਰਾਂ ਅੱਡੀ ਦੀਂਦਾ ਉੱਤੋਂ ਦੀ ਪਰਲੇ ਵਾਹਣ 'ਚ, ਉਹਦੇ 'ਤੇ ਕਰੀ ਨਹੀਂ ਹੋਈ। ਇਹਦੇ ਉੱਤੋਂ ਦੀ ਐਂ ਦੀਂਦਾ ਸੀ ਪਹਿਲਾਂ ਉਹਦੇ ਵਾਂਗੂ, ਜਿਵੇਂ ਉਹ ਪਰਾਂ ਦੀਂਦਾ ਹਰਾ ਕਚਾਰ। ਇਹ ਐਂ ਮਾੜੀ ਜਿਹੀ ਪਿਲਖ ਜਿਹੀ 'ਚ ਹੋ ਗਿਆ, ਹਫ਼ਤਾ ਹੋ ਗਿਆ, ਦੋ ਦਵਾਈਆਂ ਰਲਾ ਕੇ ਕਰੀਆਂ ਸੀ, ਕੰਮ ਤਾਂ ਕਰਿਆ ਖੈਰ ਦਵਾਈ ਨੇ। ਜੇ ਧੁੱਪ ਲੱਗ ਜਾਂਦੀ ਐਦੂ ਵੀ ਚੰਗਾ ਕੰਮ ਰਿਜ਼ਲਟ ਦੇਣਾ ਸੀ। ਕੱਪੜੇ ਚੱਲ ਹੁਣ ਵੀ ਧੁੱਪ ਲੱਗ ਜੇ ਖੈਰ, ਹੁਣ ਵੀ ਕੰਮ ਕਰੇ ਜੂ ਵਧੀਆ ਦਵਾਈ ਜਿਹੜੀ ਅੱਜ ਕਰੀ ਹੈ, ਨਾਲੇ ਚੱਲ ਪਹਿਲਾਂ ਵਾਲੀ ਵੀ ਕੰਮ ਕਰ ਜੂ। ਵਧੀਆ ਇੱਥੇ ਮੌਜ ਬੈਠਣ ਨੂੰ ਹਨਾ, ਖੇਤ ਵਾਲਾ ਤਾਂ ਕੰਮ ਲੱਗਦਾ ਹੀ ਨਹੀਂ ਉਰੇ।
ਨਹੀਂ, ਬਿਲਕੁਲ ਵੀ ਨਹੀਂ।
ਅਤੇ ਵੀ ਜਿਵੇਂ ਬੈਠਣ ਨੂੰ ਤਾਂ, ਪਾਣੀ ਪੀਣ ਨੂੰ ਤਾਂ ਠੰਡਾ ਵਾਟਰ ਕੂਲਰ ਹੈ, ਪੂਰੀ ਸਹੂਲਤ ਹੈ।
ਹਾਂ, ਪੂਰੀ ਪੂਰੀ ਸਹੂਲਤ ਹੈ। ਹੂੰ।
ਢੋਲੀਆਂ ਭਰਨੀਆਂ ਤਾਂ ਟੈਂਕੀ। ਬਾਬਾ ਮੈਨੂੰ ਕਹਿੰਦਾ ਮੇਜ਼ ਚੱਕ ਲਿਆ ਇੱਕ ਦਿਨ ਮੱਲੋ ਮੱਲੀ, ਮੈਨੂੰ ਕਹਿੰਦਾ ਵੀ ਮੇਜ਼ 'ਤੇ ਲਿਆ ਕੇ ਢੋਲੀ ਧਰ ਲਿਆ ਕਰ।
ਹੂੰ।
ਮੈਂ ਉਹ ਉਹ ਜਿਹੜੀ ਬਣੀ ਹੋਈ ਆ ਕੁਰਸੀ ਉਹ 'ਤੇ ਧਰ ਲੈਂਦਾ ਸੀ ਜਾਂ ਆਹ ਬਿੰਡਲ 'ਤੇ।
ਅੱਛਾ।
ਅਤੇ ਬਾਬਾ ਕਹਿੰਦਾ ਵੀ ਤੂੰ ਉਹ ਲਿਆ ਅੰਦਰੋਂ ਮੇਜ਼ ਚੱਕ ਕੇ ਲਿਆ ਮੱਲੋ ਮੱਲੀ।
ਅੱਛਾ।
ਫਿਰ ਮੇਜ਼ ਲਿਆ ਕੇ ਮੈਂ ਅੰਦਰੋਂ ਫਿਰ ਮੇਜ਼ 'ਤੇ ਧਰ ਕੇ ਚੱਕ ਲਿਆ ਕਰਾਂ ਢੋਲੀ ਗਰਮੀ ਜਿਹੀ 'ਚ।
ਅੱਛਾ।
ਵੀ ਤਾਂ ਕਰਕੇ ਕਹਿਣਾ ਵੀ ਸਹੂਲਤ ਵਾਲੀ ਹੈ।
ਹੂੰ।
ਚਾਹ ਪੀਣੀ ਆ ਤਾਂ
ਹਾਂ।
ਜਿੱਦੇ ਮੈਂ ਪਹਿਲਾਂ ਸਪਰੇਅ ਕਰਕੇ ਗਿਆ, ਉਦੋਂ ਮੈਨੂੰ ਕਹਿੰਦੇ ਵੀ ਤੂੰ ਰੋਟੀ ਨੂੰ ਦੱਸ ਦਿੰਦਾ ਵੀ ਜਾਂ ਫੜਾ ਜਾਂਦੇ, ਜਾਂ ਤੂੰ ਤਾਂ ਖਾਣ ਨੂੰ ਤਾਂ ਮੈਂ ਇੱਥੇ ਆਪਣੇ ਘਰੇ ਤੁਹਾਡੇ ਖਾ ਲੈਂਦਾ।
ਹੂੰ।
ਅਤੇ ਵੀ ਮੈਂ ਰੋਟੀ ਤਾਂ ਚੱਲ ਸਰ ਗਿਆ। ਮੈਂ ਕਿਹਾ ਫਿਰ ਮੈਂ ਕਿਹਾ ਬਾਬੇ ਨੇ ਮੈਨੂੰ ਖੀਰ ਖਵਾਤੀ ਅੰਦਰ। ਖੀਰ ਆਉਂਦੀ ਹੈ ਹੁਣ ਮੰਨ ਲਾ ਵਾਧੂ ਬਚ ਜਾਂਦੀ ਹੈ।
ਅੱਛਾ। ਅੱਛਾ। ਹਾਂ।
ਮੈਂ ਜਦੋਂ ਘਰੇ ਜਾ ਕੇ ਦੱਸਿਆ ਵੀ ਮੈਂ ਤਾਂ ਖੀਰ ਖਾਧੀ ਉੱਥੇ, ਖੀਰ ਸੀ, ਖੀਰ ਨਾਲ ਰੱਜ ਲਿਆ ਮੈਂ, ਰੋਟੀ ਦੀ ਫਿਰ ਲੋੜ ਹੀ ਨਹੀਂ ਪਈ।
ਹੂੰ। ਹਾਂ।
ਬੁੜੀਆਂ ਕਹਿੰਦੀਆਂ ਤੂੰ ਰੋਟੀ ਬੜੀ ਖਾਂਦਾ, ਇਹ ਤਾਂ ਤੂੰ ਖੀਰ ਖਾਂਦਾ ਹੈਂ, ਰੋਟੀ ਤਾਂ ਰੋਜ਼ ਹੀ ਖਾਂਦੇ ਆ।
ਹਾਂ।
ਵੀ ਮੈਂ ਕਿਹਾ ਚੱਲ ਅੱਜ ਖੀਰ ਨਾਲ ਰੱਜ ਲਏ।
ਹਾਂ। ਹਾਂ। ਉਹ ਨਹੀਂ ਹੋਈ ਇੱਧਰ ਮਤਲਬ ਉਹ ਕੱਟੀ।
ਹੈਂ।